ਅੱਜ ਅਸੀਂ ਬਣਾਉਣ ਲੱਗੇ ਹਾਂ ਸਾਗ ਤੇ ਮੈਂ ਲਿਆਈ ਸੀਗੀ ਮਸ਼ੀਨ ਭਾਜੀ ਹੁਣਾਂ ਦਿਓ, ਕਿਉਂਕਿ ਸਾਡੀ ਜਿਹੜੀ ਮਸ਼ੀਨ ਹੈ ਉਹ ਚੱਲਦੀ ਨਹੀਂ ਪਈ ਹੈਗੀ ਜੀ। ਇਸ ਕਰਕੇ ਮੈਂ ਮਤਲਬ ਜਿਹੜੇ ਸਾਡੇ ਤਾਇਆ ਜੀ ਨੇ ਉਹਨਾਂ ਦੇ ਘਰੋਂ ਮਸ਼ੀਨ ਲੈ ਕੇ ਆਏ ਸੀਗੇ ਤੇ ਮਸ਼ੀਨ ਤਾਂ ਸਾਡੇ ਵੀ ਹੈਗੀ ਹੈ, ਬਟ ਉਹ ਅਸੀਂ ਨਹੀਂ ਯੂਜ਼ ਕਰਦੇ, ਉਹਨਾਂ ਦੀ ਵਧੀਆ ਚੱਲਦੀ, ਇਸ ਕਰਕੇ ਅਸੀਂ ਉਹਨਾਂ ਦੀ ਲਿਆਏ। ਮੈਂ ਤੇ ਗੱਗੂ ਇੱਥੇ ਸਾਗ ਕੱਟਣ ਲੱਗ ਗਏ ਸੀਗੇ, ਬਾਹਰ ਕੁੱਤਾ ਲੜ ਪਿਆ ਸੀ ਕਿਸੇ ਨਾਲ, ਕੁੱਤੇ ਨਾਲ, ਤੇ ਅਸੀਂ ਭੱਜ ਕੇ ਦੇਖਣ ਚਲੇ ਗਏ ਸੀਗੇ। ਚਲੋ ਜੀ, ਇਹ ਤਾਂ ਰਹੀਆਂ ਬਾਅਦ ਦੀਆਂ ਗੱਲਾਂ।
पत्तों का हलवा।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ ਜਣੇ? ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਇੱਥੇ ਮੈਂ ਅੱਜ ਬਣਾਉਣ ਲੱਗੀ ਸੀਗੀ ਸਾਗ ਤੇ ਪਾਣੀ ਮੈਂ ਰੱਖ ਲਿਆ ਤੇ ਇਹਦੇ ਵਿੱਚ ਪਾਤਾ ਸੀ ਡੇਢ ਚਮਚ ਨੂਣ ਦਾ।
ਮੱਕੀ ਦਾ ਆਟਾ ਤਾਂ ਮੰਗਾ ਲਓ।
ਠੀਕ ਹੈ ਜੀ, ਸਾਗ ਅਸੀਂ ਧੋ ਸਵਾਰ ਲਿਆ, ਕੱਟ ਲਿਆ ਜੀ। ਪਾਣੀ ਥੋੜਾ ਜਿਹਾ ਗਰਮ ਹੋ ਜਾਵੇ ਫਿਰ ਅਸੀਂ ਪਾਵਾਂਗੇ।
ਪਤੀਲੀ ਸਾਡੀ ਛੋਟੀ ਹੈ।
ਪਤੀਲੀ ਸਾਡੀ ਛੋਟੀ ਹੈ, ਸਾਗ ਸਾਡੇ ਕੋਲ ਜ਼ਿਆਦਾ ਹੈ। ਇਹਨਾਂ ਦੀ ਪਤੀਲੀ ਇਹਨਾਂ ਦੀ ਪਤੀਲੀ ਲਿਆ ਕੇ ਬਣਾ ਲੈਂਦੇ
ਕਿਸੇ ਨੂੰ ਲੋੜ ਹੈ ਤਾਂ ਲੈ ਜਾਣ।
ਪਾਪਾ ਕਹਿੰਦਾ ਅਗਰ ਤੁਹਾਨੂੰ ਲੋੜ ਹੈ ਤਾਂ ਲੈ ਜਾਓ।
ਹੁਣ ਵੀ ਲਿਆ, ਹੁਣ ਲਿਆ।
ਜੇ ਹੈ। ਗੱਗੂ ਚੱਲ,
ਇਹ ਮੰਮੀ ਤੁਹਾਡੀ ਚੀਜ਼।
ਤੁਸੀਂ ਜਾਇਓ ਮਾੜਾ ਜਿਹਾ, ਜਾ ਪਹਿਲੇ ਜਾ ਕੇ ਆ, ਪਹਿਲੇ ਜਾ ਕੇ ਤੂੰ ਦੇ।
ਕੁਹਾੜੀ ਕਿੱਥੇ? ਕੁਹਾੜੀ ਮੈਂ ਲੱਕੜਾਂ ਤੋੜ ਲਵਾਂ। ਪੀਚੇ ਬਣਾ ਲਿਆ ਬਥੇਰਾ ਹੋਇਆ।
ਹਾਂ, ਏਦਾਂ ਦੇਖਣੀ ਵੀ ਐਨੀ।
ਦੇਖੋ ਜਾਣ ਦੇ ਜਾਣ ਦੇ ਬਜਾਏ ਕਿੱਦਾਂ ਕਹਿ ਰਹੇ ਆ, ਨੀਚੇ ਬਣਾ ਲਓ।
ਹਾਂ, ਏਦਾਂ ਦੇਖ ਕੇ ਆਣਾ ਵੀ ਇਹਨਾਂ ਦੀ ਪਤੀਲੀ ਬੜੀ ਦੇ ਨਾਲ।
ਐਡੀ ਕੇ ਆ।
ਹੁਣ ਇੰਨੀ ਕੁ ਹੋ ਗਈ,
ਕੁਹਾੜੀ ਕਿੱਥੇ ਤੁਹਾਡੀ?
ਇੱਥੇ ਦੇਖੋ ਤਾਂ ਸਟੋਰ 'ਚ
ਉਹ ਵੀ ਨਾ ਤੇ ਪਈ ਹੈ ਪਾਪਾ।
ਉਹ ਚਾਹੀ ਨਹੀਂ, ਦੇਖ ਲਈ ਮੈਂ।
ਉੱਪਰ ਸਟੋਰ
जैक खा नहीं गया।
ਇਹਨਾਂ ਦੇ ਆਣੀ ਵਿੱਚ ਤਾਂ ਇਹਨਾਂ ਦੇ
गाइस, मेरे कल मेरा टेस्ट है, बहुत इंपॉर्टेंट टेस्ट, और उसके लिए भी मैंने तैयारी करनी है। कल जीरो पीरियड, पता नहीं केड़े सब्जेक्ट का टेस्ट होना, ਪੁੱਛਣਾ ਪੈਣਾ।
ਹੈ।
और मुझे मैं अपना एट्थ सेवन
ਅੱਜ ਅਸੀਂ ਨਾ ਸੀਜ਼ਨ ਦਾ ਪਹਿਲਾ ਸਾਗ ਬਣਾਉਣ ਲੱਗੇ ਆ ਜਨਵਰੀ 'ਚ। ਜਨਵਰੀ ਦੀ ਨੌ ਤਰੀਕ ਨੂੰ ਅਸੀਂ ਸਾਗ ਬਣਾਉਣ ਲੱਗੇ ਆ, ਇਸ ਸਿਆਲ ਦਾ ਪਹਿਲਾ ਸਾਗ।
और आखिरी साल
ਉਹ ਵੀ ਕੱਲ ਮੰਮੀ ਹੁਣੀ ਆਏ ਸੀਗੇ ਤਾਂ ਕਰਕੇ ਉਹ ਸਾਗ ਲੈ ਕੇ ਆਏ ਸੀਗੇ।
मैं पहला और आखिरी साल है।
ਤੇ ਨਹੀਂ, ਆਖਰੀ ਨਹੀਂ ਕਹਿ ਸਕਦੇ, ਅੱਗੇ ਇੱਕ ਦੋ ਵਾਰ ਹੋਰ ਵੀ ਬਣਾਵਾਂਗੇ, ਕਿਉਂਕਿ ਸਾਡੇ ਪਿੰਡ ਦੇ ਗੇੜੇ ਲੱਗਣੇ। ਅਸੀਂ ਪਿੰਡ ਤੋਂ ਹੀ ਲਿਆ ਕੇ ਸਾਗ ਬਣਾਈਦਾ, ਖੇਤਾਂ ਤੋਂ ਤੋੜ ਕੇ। ਇੱਥੇ ਅਸੀਂ ਦੁਕਾਨ ਤੋਂ ਲਿਆ ਕੇ ਬਿਲਕੁਲ ਸਾਗ ਨਹੀਂ ਬਣਾਈਦਾ, ਨਾ ਹੀ ਸਾਨੂੰ ਉਹ ਵਧੀਆ ਲੱਗਦਾ, ਕਿਉਂਕਿ ਗੰਦਾ ਬੰਦਾ ਪਤਾ ਨਹੀਂ ਕਿੱਦਾਂ ਹੁੰਦਾ। ਜਿਹੜਾ ਆਪਣੀ ਅੱਖੀਂ ਚੀਜ਼ ਤੋੜੀ ਵੀ ਹੁੰਦੀ ਹੈ ਨਾ, ਉਹ ਵਧੀਆ ਹੁੰਦੀ ਨੇ। ਇਸ ਕਰਕੇ ਬੇਹਾ ਹੁੰਦਾ, ਉਹ ਸਵਾਦ ਵੀ ਨਹੀਂ ਬਣਦਾ।
मुझे इतना नहीं पसंद, मुझे तना नहीं पसंद।
ਕਿਆ ਇਹਨੂੰ ਸਾਗ ਨਹੀਂ ਪਸੰਦ, ਨਾ ਇਹਨੂੰ ਮੱਕੀ ਦੀ ਰੋਟੀ ਪਸੰਦ ਹੈ। ਇਹ ਪਤਾ ਨਹੀਂ ਮੰਗਲ ਗ੍ਰਹਿ ਤੋਂ ਆਈ ਹੈ।
मुझे बहुत हैवी खाना लगता है वो। मुझे लाइट वेट खाना ही अच्छा लगता है, क्योंकि मेरा भी मेरी डेट ही जा रही है।
ਆਏ ਰੱਬਾ।
मेरे लिए रजाई ले आना और मंजा भी ले आना।
ਇੱਥੇ ਮੈਂ ਜਿਹੜਾ ਸਾਗ ਹੈਗਾ ਉਹ ਮਤਲਬ ਪਾਣੀ ਮੇਰਾ ਐਨ ਪੂਰਾ ਗਰਮ ਹੋ ਗਿਆ ਸੀਗਾ ਤੇ ਨਮਕ ਵਗੈਰਾ ਮੈਂ ਪਾ ਲਿਆ ਸੀਗਾ, ਠੀਕ ਹੈ ਜੀ। ਤੇ ਸਾਡੇ ਨਾ ਉੱਤੇ ਸੋਫਾ ਪਿਆ ਸੀਗਾ ਟੁੱਟਿਆ ਹੋਇਆ, ਜਿਹੜੇ ਮੇਰੇ ਵਿਆਹ ਦੇ ਮਤਲਬ ਸੋਫੇ ਸੀਗੇ ਉਹ ਟੁੱਟ ਗਏ ਸੀਗੇ। ਇਸ ਕਰਕੇ ਅਸੀਂ ਜਿਹੜੀ ਲੱਕੜ ਹੈ ਉਹੀ ਯੂਜ਼ ਕੀਤੀ ਹੈ। ਸੋਫੇ ਨੂੰ ਜਿਹੜਾ ਭੰਨ ਲਿਆ ਸੀਗਾ ਤੇ ਉਹਦੀ ਲੱਕੜ ਅਸੀਂ ਯੂਜ਼ ਕਰ ਲਈ ਸੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਸ਼ਹਿਰਾਂ 'ਚ ਤਾਂ ਲੱਕੜ ਕਿੱਥੋਂ ਆਉਣੀ ਹੈ, ਹੈ ਨਾ। ਤੇ ਬਸ ਮੈਂ ਜਿੰਨਾ ਕੁ ਸਾਗ ਪੈਂਦਾ ਮੈਂ ਓਨਾ ਕੁ ਪਾ ਲੂੰਗੀ, ਬਾਕੀ ਅਸੀਂ ਦੇ ਦੇਵਾਂਗੇ ਦੀਦੀ ਹੁਣਾਂ ਦੇ, ਠੀਕ ਹੈ ਜੀ। ਉਹ ਵੀ ਆਪਣਾ ਬਣਾ ਲੈਣਗੇ ਸਾਗ। ਵੈਸੇ ਉਹ ਤਾਂ ਬਣਾਉਂਦੇ ਰਹਿੰਦੇ ਨੇ ਸਾਗ, ਅਸੀਂ ਹੀ ਨਹੀਂ ਸੀ ਬਣਾਇਆ। ਉਹਨਾਂ ਨੇ ਤਾਂ ਮੈਨੂੰ ਲੱਗਦਾ ਬਹੁਤ ਵਾਰ ਬਣਾ ਲਿਆ ਸਾਗ, ਕਿਉਂਕਿ ਭਾਜੀ ਨੂੰ ਸਾਡੇ ਨੂੰ ਬਹੁਤ ਜ਼ਿਆਦਾ ਪਸੰਦ ਹੈ ਸਾਗ ਸਾਗ। ਤੇ ਉਹ ਤੇ ਸਿਆਲ ਹਜੇ ਬਾਅਦ ਵਿੱਚ ਸ਼ੁਰੂ ਹੁੰਦਾ ਤੇ ਪਹਿਲਾਂ ਹੀ ਬਣਾਉਣ ਲੱਗ ਜਾਂਦੇ ਹੁੰਦੇ ਆ, ਲੇਕਿਨ ਅਸੀਂ ਪਹਿਲੀ ਵਾਰੀ ਬਣਾਇਆ ਸੀਗਾ। ਤੇ ਇੱਥੇ ਮੈਂ ਬਸ ਦੇਖ ਕੇ, ਜੈਸਮੀਨ ਤਾਂ ਮੈਨੂੰ ਕਹੀ ਜਾਂਦੀ ਸੀਗੀ ਮੰਮਾ ਸਾਰਾ ਹੀ ਪਾ ਦਿਓ, ਸਾਰਾ ਹੀ ਪਾ ਦਿਓ, ਬਟ ਮੈਂ ਫਿਰ ਵੀ ਹਿਸਾਬ ਦੇ ਨਾਲ ਹੀ ਪਾਇਆ ਸੀਗਾ ਜਿੰਨਾ ਕੁ ਪੈਂਦਾ ਸੀ। ਤੇ ਥੋੜ੍ਹਾ ਜਿਹਾ ਪਾਣੀ ਗਰਮ ਹੋਣ ਤੋਂ ਬਾਅਦ ਫੇਰ ਪਾ ਲੈਂਦੀ ਸੀਗੀ, ਮਤਲਬ ਥੋੜ੍ਹਾ ਜਿਹਾ ਥੱਲੇ ਨੂੰ ਜਾਂਦਾ ਸੀ। ਮੈਨੂੰ ਐਂ ਸੀਗਾ ਚਲੋ ਅਸੀਂ ਕਿਹੜਾ ਰੋਜ਼-ਰੋਜ਼ ਬਣਾਉਣਾ ਤੇ ਇੱਕ ਵਾਰ ਬਣਾ ਲੈਂਦੇ ਹਾਂ। ਤੇ ਭਾਜੀ ਕਹਿੰਦਾ ਸੀਗਾ ਕੌਲੀ ਸਾਡੇ ਲਈ, ਉੱਧਰ ਤਾਏ ਹੁਣੀ ਕਹਿੰਦੇ ਸੀ ਸਾਡੇ ਵੀ ਦੇ ਦਿਓ ਕੌਲੀ, ਤੇ ਬਸ ਉਹਨਾਂ ਵਾਸਤੇ ਵੀ ਫਿਰ ਰੱਖੀ।
ਮੰਮੀ ਨੂੰ ਸ਼ਿਕਾਇਤ ਨਾ ਲਾ ਦੇਵੇ। ਇਹ ਚੱਲ ਹੀ ਰਹੀ ਹੈ।
ਚੱਲਦੀ ਪਈ ਹੈ। ਗਾਈਸ, ਇੱਥੇ ਜਿਹੜਾ ਮੈਂ ਸਮਾਨ ਹੈਗਾ ਹੈ ਨਾ, ਆ ਅਦਰਕ ਤੇ ਇੰਨਾ ਲਸਣ ਤੇ ਪਿਆਜ਼ ਤੇ ਆ ਮਿਰਚਾਂ, ਇਹ ਸਾਰਾ ਹੀ ਮੈਂ ਕੱਟ ਲਿਆ ਹੈ। ਤੇ ਤੁਸੀਂ ਦੱਸਿਓ ਇਹ ਘੱਟ ਤਾਂ ਨਹੀਂ ਹੈਗਾ ਸਮਾਨ, ਹਨਾ? ਜਿੰਨਾ ਸਮਾਨ ਕਹਿੰਦੇ ਜ਼ਿਆਦਾ ਹੋਵੇ ਓਨਾ ਹੀ ਵਧੀਆ ਸਵਾਦ ਬਣਦਾ ਸਾਗ। ਤੇ ਹੁਣ ਮੈਂ ਪਾ ਲਵਾਂ ਸਾਰਾ ਕੁਛ। ਕਈ ਮਤਲਬ ਕਿ ਬਣਾਉਂਦੇ ਨੇ ਹਨਾ, ਉਹ ਸਾਗ ਬਣਾ ਕੇ ਜਿੱਦਾਂ ਅੱਜ ਬਣਾ ਲਿਆ ਤੇ ਅੱਜ ਹੀ ਤੜਕਾ ਲਾ ਲੈਣਾ। ਅਸੀਂ ਐਵੇਂ ਨਹੀਂ ਲਾ ਕਰਦੇ ਹੈਗੇ। ਜਿੱਦਾਂ ਅਸੀਂ ਅੱਜ ਬਣਾ ਲਿਆ ਤੇ ਅਸੀਂ ਕੱਲ੍ਹ ਨੂੰ ਜਿੱਦਾਂ ਅਗਲੇ ਟਾਈਮ ਖਾਣਾ ਕੱਲ੍ਹ ਨੂੰ, ਤੇ ਉਦੋਂ ਤੜਕਾ ਲਾਉਂਦੇ ਹੁੰਦੇ ਆ। ਤੇ ਅੱਜ ਅਸੀਂ ਏਦਾਂ ਹੀ ਖਾਵਾਂਗੇ ਕਿਉਂਕਿ ਸਾਰਾ ਸਮਾਨ ਤਾਂ ਅਸੀਂ ਵਿੱਚ ਪਾ ਲਿਆ ਇਹਦੇ। ਤੇ ਹੁਣ ਬਸ ਇਹਨੂੰ ਘੋਟਣੇ ਦਾ ਕੰਮ ਹੈ। ਜਿੰਨਾ ਅਸੀਂ ਇਹਨੂੰ ਘੋਟਾਂਗੇ ਇਹ ਓਨਾ ਹੀ ਵਧੀਆ ਬਣੂਗਾ। ਤੇ ਚੁੱਲ੍ਹਾ ਜ਼ਿਆਦਾ ਉੱਚਾ ਤੇ ਮੈਂ ਥੱਲੇ ਹੀ ਰਹਿ ਜਾਂਦੀ ਹਾਂ।
ਅੱਠ ਵੱਜ ਜਾਣਗੇ ਇਹਨੂੰ ਬਣਦੇ ਬਣਦੇ ਨੂੰ। ਸਾਗ ਨੂੰ ਨਾ ਟਾਈਮ ਬਹੁਤ ਲੱਗਦਾ ਬਣਨ ਨੂੰ, ਮਿਹਨਤ ਵੀ ਬਹੁਤ ਆਉਂਦੀ, ਛਿੱਟੇ ਪੈਂਦੇ ਨੇ।
Butterfly, butterfly, where are you going?
ਬਣ ਗਈ
Where are you going?
Guys, ਸੱਤ ਵੱਜ ਕੇ ਵੀਹ ਮਿੰਟ ਹੋ ਗਏ ਐ। ਅਸੀਂ ਸਾਗ ਧਰਿਆ ਸੀਗਾ ਸਾਢੇ ਚਾਰ, ਪੌਣੇ ਪੰਜ ਵਜੇ ਧਰਿਆ ਸੀਗਾ ਤੇ ਬਾਬਾ ਹੁਣ ਬਣਨੇ ਵਾਲਾ ਹੀ ਹੈ, ਥੋੜਾ ਟਾਈਮ ਲੱਗੂਗਾ, ਦਸ ਕੁ ਮਿੰਟ ਹੋਰ ਲੱਗ ਜਾਣਗੇ।
ਹਾਂ
ਬਹੁਤ ਮਿਹਨਤ ਆਉਂਦੀ ਹੈ, ਬਹੁਤ ਜ਼ਿਆਦਾ।
ਹਾਂ, ਬਹੁਤ ਮਿਹਨਤ ਹੁੰਦੀ।
ਬਾਂਹ ਦੁਖਣ ਲੱਗ ਗਈ, ਛਿੱਟੇ ਪੈਂਦੇ ਨੇ ਉਹ ਅੱਡ। ਉਦੋਂ ਦੀ ਮੈਂ ਦੇਖ ਲਓ ਪੌਣੇ ਪੰਜ ਵਜੇ ਦੀ, ਮਤਲਬ ਸਾਢੇ ਚਾਰ ਵਜੇ ਮੈਂ ਆਪਣਾ ਜਿਹੜੀ ਅੱਗ ਉੱਗ ਬਾਲਣ ਲੱਗ ਗਈ ਸੀ।
ਹੂੰ।
ਸਾਢੇ ਚਾਰ ਵਜੇ ਦੀ ਮੈਂ ਇੱਥੇ ਹੀ ਬੈਠੀ, ਮੈਂ ਇੱਥੋਂ ਹਿੱਲੀ ਨਹੀਂ। ਮੇਰੀ ਢੂਹੀ ਵੀ ਦੁਖਣ ਲੱਗ ਗਈ ਆ, ਹਲੇ ਮੈਂ ਰੋਟੀ ਰੂਟੀ ਵੀ ਬਣਾਉਣੀ ਹੈ, ਟਾਈਮ ਲੱਗ ਜੂਗਾ। ਦੇਖ ਲਓ ਮੈਨੂੰ ਖੜਾ ਵੀ ਖੜੀ ਵੀ ਨਹੀਂ ਹੋ ਕੇ ਦੇਖਿਆ, ਮੈਂ ਥੱਕ ਗਈ ਮੈਂ। ਜੇ ਫਿਰ ਵੀ ਤੁਸੀਂ ਵੀਡੀਓ ਨੂੰ ਪਿਆਰ ਨਾ ਦਿੱਤਾ ਤਾਂ ਫਿਰ ਕੀ ਫਾਇਦਾ? ਪਿਆਰ ਕਰਿਆ ਕਰੋ ਵੀਡੀਓ ਨੂੰ, ਦੇਖਿਆ ਕਰੋ, ਕਮੈਂਟ ਕਰਿਆ ਕਰੋ ਸੋਹਣੇ ਸੋਹਣੇ ਜੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਦਸ ਕੁ ਮਿੰਟ ਲੱਗਣਗੇ ਬਸ ਵੀਡੀਓ ਨੂੰ, ਸੌਰੀ ਸਾਗ ਨੂੰ, ਵੀਡੀਓ ਨੂੰ ਦਸ ਕੁ ਮਿੰਟ ਹੋਰ ਲੱਗਣੇ ਆ।
ਇੱਥੇ ਜਿਹੜਾ ਅੱਲਣ ਹੈਗਾ ਉਹ ਮੈਂ ਸਾਗ 'ਚ ਪਾ ਦਿੱਤਾ ਸੀਗਾ, ਕਿਉਂਕਿ ਬਸ ਸਾਗ ਹੁਣ ਬਣ ਹੀ ਗਿਆ। ਠੀਕ ਹੈ ਜੀ। ਇਹ ਤੋਂ ਬਾਅਦ ਮਤਲਬ ਕਈ ਜਣੇ ਹੈ ਨਾ ਕਣਕ ਦਾ ਅੱਲਣ ਪਾਉਂਦੇ ਨੇ, ਅਸੀਂ ਤਾਂ ਮੱਕੀ ਦਾ ਹੀ, ਮਤਲਬ ਸਾਡੇ ਤਾਂ ਮੱਕੀ ਦਾ ਹੀ ਪਾਉਂਦੇ ਨੇ, ਮੱਕੀ ਦੇ ਆਟੇ ਦਾ। ਅਤੇ ਇਸ ਕਰਕੇ ਮੈਂ ਸੁਣਿਆ ਸੀਗਾ ਕਹਿੰਦੇ ਕਈ ਜਗ੍ਹਾ 'ਚ ਕਣਕ ਦਾ ਅੱਲਣ ਪਾਉਂਦੇ ਨੇ। ਅਤੇ ਬਸ ਇਹ ਸਾਰੇ ਜਣੇ ਇੱਥੇ ਬੈਠੇ ਸੀ, ਮੰਜਾ ਡਾਹਿਆ ਹੋਇਆ ਸੀਗਾ। ਨਾਲੇ ਮੈਨੂੰ ਤਾਂ ਚਲੋ ਮੈਂ ਸਾਢੇ ਪੰਜ, ਮਤਲਬ ਸਾਢੇ ਪੰਜ, ਸਾਢੇ ਪੌਣੇ ਕੁ ਪੰਜ ਵਜੇ ਬੈਠ ਗਈ ਸੀਗੀ। ਮੈਨੂੰ ਅੱਠ, ਸਾਢੇ ਅੱਠ ਹੋ ਗਏ ਸੀਗੇ ਰੋਟੀ ਰੂਟੀ ਬਣਾ ਕੇ, ਨੌ ਵੱਜ ਗਏ ਸੀਗੇ, ਖਾ ਕੇ ਫ੍ਰੀ ਹੋਈ ਸੀਗੀ ਅਤੇ ਤਾਂ ਮੈਂ ਇੱਥੋਂ ਉੱਠਿਆ। ਮੇਰੀ ਤਾਂ ਸੋਹਣੀ ਚੌਂਕੀ ਲੱਗੀ, ਢੂਹੀ ਦੁਖਣ ਲੱਗ ਗਈ ਸੀ, ਥੱਕ ਗਈ ਸੀ ਮੈਂ। ਸਾਗ ਮੇਰਾ ਬਹੁਤ ਹੀ ਸੋਹਣਾ ਬਣਿਆ ਸੀਗਾ, ਐਨ ਮਲਾਈ ਵਰਗਾ। ਠੀਕ ਹੈ ਜੀ, ਕਿਉਂਕਿ ਘੋਟਿਆ ਬਹੁਤ, ਮੈਨੂੰ ਘੋਟੀ ਹੋਈ ਹੋਈ ਮਤਲਬ ਸਾਗ ਵਧੀਆ ਲੱਗਦਾ। ਕਈ ਬਣਾਉਂਦੇ ਨੇ ਮਤਲਬ ਥੋੜ੍ਹਾ ਜਿਹਾ ਉਹ ਰੱਖ ਲੈਂਦੇ ਨੇ ਮੋਟਾ ਮੋਟਾ ਜਿਹਾ, ਅਸੀਂ ਉਵੇਂ ਦਾ ਨਹੀਂ ਬਣਾਉਂਦੇ ਹੈਗੇ। ਅਤੇ ਬਸ ਮੈਂ ਸਪੀਡ ਦੇ ਨਾਲ ਆਪਣਾ ਜਿਹੜਾ ਹੈਗਾ ਹੁਣ ਮੈਂ ਸਾਗ ਨੂੰ ਉਤਾਰ ਲੂੰਗੀ ਥੱਲੇ। ਅੱਲਣ ਮੈਂ ਪਾ ਦਿੱਤਾ, ਸਾਗ ਮੇਰਾ ਬਣ ਕੇ ਬਿਲਕੁਲ ਤਿਆਰ ਹੋ ਗਿਆ। ਬਸ ਦੋ ਕੁ ਮਿੰਟ ਮੈਂ ਹੋਰ ਘੋਟੂੰਗੀ ਅਤੇ ਉੱਪਰ ਰੱਖੂੰਗੀ ਗੈਸ, ਮਤਲਬ ਅੱਗ ਚੁੱਲ੍ਹੇ 'ਤੇ। ਅਤੇ ਤੁਸੀਂ ਆਪ ਹੀ ਦੇਖ ਸਕਦੇ ਹੋ ਅੱਗ ਸਾਡੀ ਬਹੁਤ ਸੋਹਣੀ ਬਲਦੀ ਪਈ ਹੈ। ਅਤੇ ਇੱਥੇ ਗੱਗੂ ਬੈਠਾ ਸੀ, ਸ਼ਰਾਰਤ ਕਰਦਾ ਪਿਆ ਸੀ, ਵਿੱਚੇ ਜੈਸਮੀਨ, ਦੋਨੋਂ ਲੱਗੇ ਹੋਏ ਸੀਗੇ। ਇਹ ਬੱਚਿਆਂ ਦਾ ਤੁਹਾਨੂੰ ਪਤਾ ਹੀ ਹੈ, ਔਖਾ ਹੀ ਹੈ। ਇੱਥੇ ਬਸ ਮੈਂ ਸਾਗ ਜਿਹੜਾ ਥੱਲੇ ਉਤਾਰ ਲਿਆ ਸੀਗਾ।
ਥੱਲੇ ਤਾਰ ਕੇ ਮੈਂ ਵਧੀਆ ਚੰਗੀ ਤਰ੍ਹਾਂ ਇੱਕ ਵਾਰ ਘੋਟ ਲਿਆ, ਕਿਉਂਕਿ ਉੱਪਰ ਚੁੱਲ੍ਹੇ ਪਰ ਨਹੀਂ ਮੇਰੇ ਤੋਂ, ਮਤਲਬ ਥੱਕ ਗਈ ਸੀ ਮੈਂ, ਮੈਨੂੰ ਉੱਚਾ ਉੱਚਾ ਜਿਹਾ ਲੱਗੀ ਜਾਂਦਾ ਸੀਗਾ। ਇਸ ਕਰਕੇ ਮੈਂ ਇੱਕ ਵਾਰ ਥੱਲੇ ਤਾਰ ਲਿਆ ਸੀਗਾ। ਥੱਲੇ ਤਾਰ ਕੇ ਮੈਂ ਐਨ ਬਿਲਕੁਲ ਚੰਗੀ ਤਰ੍ਹਾਂ ਜਿਹੜਾ ਹੈਗਾ ਇਹਨੂੰ ਘੋਟ ਲਿਆ ਹੈਗਾ। ਬਸ ਦੋ ਕੁ ਮਿੰਟ ਇਹਨੂੰ ਘੋਟਣ ਤੋਂ ਬਾਅਦ ਫਿਰ ਮੇਰਾ ਜਿਹੜਾ ਹੈਗਾ ਰੋਟੀ ਦਾ ਸ਼ੁਰੂ ਹੋ ਜਾਊਗਾ। ਮੈਂ ਆਪਣੀ ਜਿਹੜੀ ਰੋਟੀ ਹੈਗੀ ਆ ਉਹ ਬਣਾਉਣ ਲੱਗ ਜਾਊਂਗੀ। ਇੱਥੇ ਹੀ ਚੁੱਲ੍ਹੇ 'ਤੇ ਹੀ ਬਣਾਉਂਗੀ। ਕੱਲ੍ਹ ਨੂੰ ਵੀ ਵੈਸੇ ਮੈਂ ਇਹੀ ਸੋਚਿਆ ਹੈ ਕਿ ਕੱਲ੍ਹ ਨੂੰ ਵੀ ਮੈਂ ਚੁੱਲ੍ਹੇ 'ਤੇ ਹੀ ਰੋਟੀ ਬਣਾ ਲੂੰਗੀ ਮੱਕੀ ਦੀ, ਕਿਉਂਕਿ ਹੁਣ ਦੋ ਤਿੰਨ ਦਿਨ ਸਾਗ ਹੀ ਚੱਲੂਗਾ, ਖੁੱਲ੍ਹਾ ਜਿਹਾ ਤਾਂ ਬਣਾ ਲਿਆ ਹੈ ਨਾ। ਇੱਕ ਦਿਨ ਵਿੱਚ ਤੋਂ ਕੜ੍ਹੀ ਬਣਾ ਲਾਂਗੇ। ਵੈਸੇ ਠੰਡ ਬਹੁਤ ਹੈ ਨਾ, ਫਿਰ ਵੀ ਲੱਸੀ ਪਈ ਹੈ, ਇਸ ਕਰਕੇ ਕੜ੍ਹੀ ਵੀ ਬਣਾ ਲਾਂਗੇ ਵਿੱਚ ਦੀ। ਅਤੇ ਸਾਗ ਦਾ ਕੀ ਹੈ, ਸਾਗ ਨੂੰ ਤੜਕਾ ਲਾ ਕੇ ਆਪਾਂ ਖਾਣਾ ਹੈ। ਤੁਸੀਂ ਦੇਖ ਸਕਦੇ ਹੋ ਜਿਹੜਾ ਸਾਗ ਮੇਰਾ ਬਿਲਕੁਲ ਬਣ ਕੇ ਤਿਆਰ ਹੈ ਅਤੇ ਤੁਸੀਂ ਮੈਨੂੰ ਦੱਸਿਓ ਕਿ ਕਿਵੇਂ ਦਾ ਲੱਗਦਾ। ਦੇਖਣ ਨੂੰ, ਦੇਖਣ 'ਚ ਹੀ ਪਤਾ ਲੱਗ ਜਾਂਦਾ ਹੁੰਦਾ ਕਿ ਸਾਗ ਟੇਸਟੀ ਹੋਊਗਾ ਜਾਂ ਫਿਰ ਨਹੀਂ। ਠੀਕ ਹੈ ਜੀ। ਇੱਥੇ ਮੈਂ ਲੱਗੀ ਸੀ ਜਿਹੜਾ ਆਪਣਾ ਆਟਾ ਹੈਗਾ ਉਹ ਤਿਆਰ ਕਰਨ, ਮਲ ਲਵਾਂ ਮੱਕੀ ਦਾ ਆਟਾ ਜੀ। ਮੈਂ ਰੱਖੀ ਹੋਈ ਹੈ ਇਹ ਜਿਹੜੀ ਪਰਾਤ ਹੈਗੀ ਹੈ, ਇਹ ਸਾਡੀ ਮੇਰੀ ਸੱਸ ਦੇ ਵਿਆਹ ਦੀ ਪਰਾਤ ਹੈ, ਪਿੱਤਲ ਦੀ। ਅਤੇ ਮੰਮ ਕਈ ਵਾਰ ਮੈਨੂੰ ਐਂ ਹੁੰਦਾ ਕਿ ਮੈਂ ਚੇਂਜ ਕਰ ਲਾਂ, ਬਟ ਨਹੀਂ, ਫਿਰ ਵੀ ਮੰਮੀ ਦੀ ਨਿਸ਼ਾਨੀ ਹੈ, ਇਸ ਕਰਕੇ ਮੈਂ ਇਹੀ। ਮੈਨੂੰ ਕਿੰਨਿਆਂ ਜਣਿਆਂ ਨੇ ਕਿਹਾ ਵੀ ਸੀਗਾ ਕਿ ਤੁਸੀਂ ਪਰਾਤ ਚੇਂਜ ਕਰ ਲਓ, ਉੱਧਰ ਦੀਦੀ ਹੁਣੀ ਕਹਿਣ ਲੱਗ ਜਾਂਦੇ ਨੇ, ਬਟ ਮੈਂ ਨਹੀਂ ਕੀਤੀ, ਕਿਉਂਕਿ ਮੰਮੀ ਕਹਿੰਦੀ ਸੀ ਇਹ ਪਰਾਤ ਬਹੁਤ ਵਧੀਆ, ਤੂੰ ਇਹੀ ਪਰਾਤ ਰੱਖੀ। ਅਤੇ ਬਸ ਮੈਂ ਜਿਹੜੀ ਰੋਟੀ ਹੈਗੀ ਉਹ ਆਪਣੀ ਤਿਆਰ ਕਰ ਲਈ ਹੈਗੀ ਹੈ। ਇੱਥੇ ਮੈਂ ਇਹਨਾਂ ਨੂੰ ਰੋਟੀ ਪਾ ਕੇ ਦੇਣ ਲੱਗੀ ਸੀਗੀ ਅਤੇ ਸਾਗ ਪਾਇਆ ਅਤੇ ਇਹਦੇ ਵਿੱਚ ਮੈਂ ਪਾਇਆ ਥੋੜ੍ਹਾ ਜਿਹਾ ਦੇਸੀ ਘਿਓ ਅਤੇ ਨਾਲ ਮੱਕੀ ਦੀ ਰੋਟੀ। ਠੀਕ ਹੈ ਜੀ, ਤੁਸੀਂ ਦੱਸਿਓ ਕਿ ਕਿਵੇਂ ਦਾ ਲੱਗਦਾ ਪਿਆ ਹੈ।
ਬਸ।
ਅਤੇ ਬਸ ਫਿਰ ਹੁਣ ਇਸ ਤੋਂ ਬਾਅਦ ਜਿਹੜਾ ਮੈਂ
ਤਾਂ ਮੈਂ ਨੱਚੀਆਂ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਆਂ। ਬਸ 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 ਬਸ।
ਮੈਂ ਮੈਨੂੰ ਨਾ ਪਾਇਓ, ਮਤਲਬ ਮੈਨੂੰ ਰੋ- ਮੈਨੂੰ ਵੀ ਪਾ ਦਿਓ ਸਾਗ ਨਾਲੇ।
ਚਲੋ ਛੇਤੀ ਖਾ ਕੇ ਦੱਸੋ ਕਿੱਦਾਂ ਦਾ ਬਣਿਆ।
ਇਹ ਲੈ ਲੈ।
ਧੁੰਦਲਾ ਧੁੰਦਲਾ ਜਿਹਾ ਆਈ ਜਾਂਦਾ। ਚਲੋ ਹੁਣ ਠੀਕ ਸਹੀ ਜਾਂਦਾ। ਜਲਦੀ ਜਲਦੀ ਖਾਓ ਫਿਰ ਮੇਰੀ ਰੋਟੀ ਮੱਚਦੀ ਪਈ ਹੈ।
ਵੀਰਾ ਮੇਰਾ ਸਾਗ
ਹੂੰ
ਨਾ।
ਪੱਕਾ ਸਵਾਦ ਹੈ ਨਾ?
ਯਾ
ਕਾ ਸੌ ਟਕਾ, ਸੌਰੀ, ਸੌ ਤੋਂ ਇੱਕ ਸੌ ਨੱਬੇ, ਇੱਕ ਸੌ ਨੱਬੇ ਨਹੀਂ, ਦੋ ਸੌ ਨੱਬੇ।
ਹੂੰ
मेरे सौ में से एक करोड़।
ਹਾਂ।
तूने तो दो सौ नब्बे दिए, मैंने एक करोड़।
ਚਲੋ ਚਲੋ ਜੀ, ਇਸੇ ਨਾਲ ਅਸੀਂ vlog ਦਾ ਕਰਦੇ ਹਾਂ ਐਂਡ। ਠੀਕ ਹੈ ਜੀ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤੇ ਤੁਸੀਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ।
ਮੈਨੂੰ ਨਾ ਤੈਰਦਾ ਹੋਇਆ ਨਹੀਂ ਪਸੰਦ, ਮਤਲਬ ਪਸੰਦ ਹੈ ਬਟ ਡਿੱਗਦਾ ਡਿੱਗਦਾ ਨਹੀਂ। ਤੈਨੂੰ ਏਦਾਂ ਤੈਰਦਾ ਹੋਇਆ ਪਸੰਦ ਹੈ? ਮੈਨੂੰ ਵੀ ਪਸੰਦ ਹੈ, ਪਰ ਮੇਰੇ ਵਾਲੀ ਵੀ ਲੈ
ਠੀਕ ਹੈ ਜੀ, ਤੇ ਹੁਣ ਮੈਂ ਬਣਾ ਲਾਂ ਰੋਟੀ, ਤੇ ਰੋਟੀ ਮੇਰੀ ਬਣਦੀ ਪਈ ਹੈ ਜੀ, ਤੇ ਮੈਂ ਵੀ ਰੋਟੀ ਬਣਾ ਕੇ ਫੇਰ ਰੋਟੀ ਰੂਟੀ ਖਾਵਾਂਗੇ ਜੀ।
ਕਿਉਂਕਿ ਤੇ ਮੈਨੂੰ ਲੈਣ ਹੀ ਨਹੀਂ ਦਿੱਤਾ, ਸਾਗ ਵੀ ਨਹੀਂ ਲੈਣ ਦਿੱਤਾ ਤੇ ਕੇਕ।
ਬਹੁਤ ਟਾਈਮ ਹੋ ਗਿਆ, ਮੈਂ ਵੀ ਥੱਕ ਗਈ ਹਾਂ ਹੁਣ।
ਤੇ ਤੁਸੀਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿਵੇਂ ਦਾ ਲੱਗਿਆ ਸਾਗ ਤੇ ਮੱਕੀ ਦੀ ਰੋਟੀ। ਠੀਕ ਹੈ ਜੀ। ਮੱਖਣ ਹੈ ਨਹੀਂਗਾ ਸੀਗਾ ਕਿਉਂਕਿ ਅਸੀਂ ਦੇਸੀ ਘੀ ਯੂਜ਼ ਕਰਦੇ ਆ। ਮੱਖਣ ਤੁਹਾਨੂੰ ਪਤਾ ਹੀ ਹੈ, ਮੱਝਾਂ ਹੈ ਨਹੀਂਗੀਆਂ, ਜੇ ਮੱਝਾਂ ਹੁੰਦੀਆਂ ਤਾਂ ਦੇਸੀ ਘੀ ਵੀ ਹੁੰਦਾ ਹੈ ਨਾ। ਚਲੋ ਜੀ, ਜੇ ਤੁਸੀਂ ਨਵੇਂ ਹੋ ਤਾਂ ਵੀਡੀਓ ਨੂੰ ਉਹ ਕਰ ਦਿਓ, ਸੌਰੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਇਸੇ ਨਾਲ ਵੀਡੀਓ ਤੇ ਕਰਦੇ ਐਂਡ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ। ਸਾਰੇ ਧਿਆਨ ਰੱਖਿਓ ਆਪਣੇ ਆਪਣਾ ਜੀ, ਹੱਸਦੇ ਵਸਦੇ ਰਹੋ।